ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਾਡੇ ਚੈਨਲ ਵਿੱਚ ਸਵਾਗਤ ਹੈ। ਉਮੀਦ ਹੈ ਕਿ ਤੁਹਾਨੂੰ ਸਾਡੀ ਅੱਜ ਦੀ ਕਹਾਣੀ ਪਸੰਦ ਆਵੇਗੀ। ਇਹ ਕਹਾਣੀ ਇੱਕ ਜਿੱਦੀ ਬੱਚੇ ਦੀ ਹੈ। ਇੱਕ ਪਿੰਡ ਵਿੱਚ ਇੱਕ ਜਿੱਦੀ ਬੱਚਾ ਰਹਿੰਦਾ ਸੀ। ਉਸ ਦਾ ਨਾਂ ਯੁੱਧਵੀਰ ਸੀ। ਉਹ ਸਾਂਝੇ ਪਰਿਵਾਰ ਵਿੱਚ ਰਹਿੰਦਾ ਸੀ। ਯੁੱਧਵੀਰ ਮੰਮ ਆਪਣੀ ਮੰਮੀ ਨਾਲ ਹਮੇਸ਼ਾ ਲੜਦਾ ਹੀ ਰਹਿੰਦਾ ਸੀ। ਯੁੱਧਵੀਰ ਦੀ ਮੰਮੀ ਹਮੇਸ਼ਾ ਉਸ ਦਾ ਬਹੁਤ ਖਿਆਲ ਰੱਖਦੀ ਸੀ। ਉਹ ਹਮੇਸ਼ਾ ਉਸ ਦੀ ਪਸੰਦ ਦਾ ਭੋਜਨ ਬਣਾਉਂਦੀ ਸੀ ਅਤੇ ਉਸ ਦੇ ਪਸੰਦ ਦੇ ਕੱਪੜੇ ਲਿਆਉਂਦੀ ਸੀ। ਉਹ ਤੀਸਰੀ ਕਲਾਸ ਵਿੱਚ ਪੜ੍ਹਦਾ ਸੀ ਅਤੇ ਉਸ ਦੀ ਮੰਮੀ ਉਸ ਲਈ ਖਾਣਾ ਬਣਾਉਂਦੀ ਸੀ ਅਤੇ ਫਿਰ ਉਸ ਨੂੰ ਸਕੂਲ ਲਈ ਤਿਆਰ ਕਰਦੀ ਸੀ ਅਤੇ ਫਿਰ ਉਸ ਨੂੰ ਖਾਣਾ ਖਾਣ ਨੂੰ ਦਿੰਦੀ। ਯੁੱਧਵੀਰ ਕਹਿੰਦਾ, ਮੰਮੀ ਮੈਂ ਖਾਣਾ ਖਾ ਲਿਆ। ਪਰ ਜਦੋਂ ਉਸ ਦੀ ਮੰਮੀ ਦੇਖਦੀ ਹੈ ਤਾਂ ਉਸ ਦੀ ਥਾਲੀ ਵਿੱਚ ਖਾਣਾ ਸਾਰਾ ਹੀ ਪਿਆ ਹੁੰਦਾ ਹੈ ਅਤੇ ਉਸ ਦੀ ਮੰਮੀ ਕਹਿੰਦੀ ਹੈ, ਪੁੱਤ ਤੂੰ ਤਾਂ ਖਾਣਾ ਖਾਧਾ ਹੀ ਨਹੀਂ। ਯੁੱਧਵੀਰ ਕਹਿੰਦਾ ਹੈ, ਮੰਮੀ ਮੈਂ ਇਹ ਖਾਣਾ ਨਹੀਂ ਖਾਣਾ, ਬਾਹਰੋਂ ਖਾਣਾ ਖਾਵਾਂਗਾ। ਯੁੱਧਵੀਰ ਦੀ ਮੰਮੀ ਕਹਿੰਦੀ ਹੈ, ਪੁੱਤ ਬਾਹਰ ਦਾ ਖਾਣਾ ਸਿਹਤ ਲਈ ਚੰਗਾ ਨਹੀਂ ਹੁੰਦਾ। ਤਾਂ ਯੁੱਧਵੀਰ ਆਪਣੀ ਮੰਮੀ ਦੀ ਇੱਕ ਨਾ ਸੁਣਦਾ ਅਤੇ ਆਪਣੀ ਮੰਮੀ ਨੂੰ ਕਹਿੰਦਾ, ਮੈਂ ਬਾਹਰ ਦਾ ਹੀ ਖਾਣਾ ਖਾਵਾਂਗਾ। ਪੁੱਤ ਮੈਂ ਤੇਰੇ ਲਈ ਬੜੀ ਮਿਹਨਤ ਨਾਲ ਖਾਣਾ ਬਣਾਉਂਦੀ ਹਾਂ। ਅਤੇ ਫਿਰ ਉਹ ਯੁੱਧਵੀਰ ਆਪਣੀ ਮੰਮੀ ਦੀ ਇੱਕ ਨਾ ਸੁਣਦਾ ਅਤੇ ਸਕੂਲ ਚਲਾ ਜਾਂਦਾ। ਉਸ ਦੀ ਮੰਮੀ ਸੋਚਦੀ ਹੈ, ਇਸ ਤਰ੍ਹਾਂ ਤਾਂ ਯੁੱਧਵੀਰ ਦੀ ਸਿਹਤ ਵਿਗੜ ਜਾਵੇਗੀ। ਯੁੱਧਵੀਰ ਕਲਾਸ ਵਿੱਚ ਪੜ੍ਹਾਈ ਕਰਨ ਲਈ ਚਲਾ ਜਾਂਦਾ ਹੈ। ਜਦੋਂ ਕਲਾਸ ਖਤਮ ਹੋ ਜਾਂਦੀ ਹੈ ਤਾਂ ਉਹ ਆਪਣੀ ਕਲਾਸ ਤੋਂ ਆਪਣੇ ਦੋਸਤਾਂ ਨਾਲ ਬਾਹਰ ਆਉਂਦਾ ਹੈ ਤਾਂ ਉਸ ਨੂੰ ਉਸ ਦਾ ਦੋਸਤ ਮਿਲਿਆ। ਯੁੱਧਵੀਰ ਨੇ ਉਸ ਨੂੰ ਪੁੱਛਿਆ, ਤੂੰ ਸਕੂਲ ਕਿਉਂ ਨਹੀਂ ਆਇਆ? ਤਾਂ ਉਸ ਦਾ ਦੋਸਤ ਕਹਿੰਦਾ ਹੈ ਕਿ ਮੈਂ ਬਿਮਾਰ ਹੋ ਗਿਆ ਸੀ, ਮੈਂ ਬਾਹਰਲੀਆਂ ਚੀਜ਼ਾਂ ਖਾਣ ਨਾਲ ਬਿਮਾਰ ਹੋ ਗਿਆ, ਇਸ ਲਈ ਮੈਂ ਸਕੂਲ ਨਹੀਂ ਆਇਆ। ਫਿਰ ਉਹ ਦੋਵੇਂ ਆਪਸ ਵਿੱਚ ਗੱਲਾਂ ਕਰਨ ਤੋਂ ਬਾਅਦ ਆਪਣੇ ਆਪਣੇ ਘਰ ਨੂੰ ਜਾਣ ਲੱਗੇ। ਯੁੱਧਵੀਰ ਰਾਸਤੇ ਵਿੱਚ ਦੁਕਾਨ ਤੋਂ ਪੈਕਟਾਂ ਵਾਲੀਆਂ ਚੀਜ਼ਾਂ ਖਾਣ ਲਈ ਲੈ ਕੇ ਜਾਂਦਾ ਹੈ। ਜਦੋਂ ਘਰ ਜਾਂਦਾ ਹੈ ਤਾਂ ਉਸ ਦੀ ਮੰਮੀ ਪਾਪਾ ਦੇਖ ਕੇ ਬਹੁਤ ਉਦਾਸ ਹੁੰਦੇ ਹਨ ਅਤੇ ਕਹਿੰਦੇ ਹਨ, ਇਸ ਤਰ੍ਹਾਂ ਇਸ ਦੀ ਸਿਹਤ ਵਿਗੜ ਜਾਵੇਗੀ। ਫਿਰ ਯੁੱਧਵੀਰ ਦੇ ਮੰਮੀ ਪਾਪਾ ਨੇ ਉਸ ਨੂੰ ਇੱਕ ਕੁੱਤਾ ਲਿਆ ਕੇ ਦਿੱਤਾ ਅਤੇ ਕਿਹਾ ਕਿ ਤੂੰ ਇਸ ਦਾ ਬਹੁਤ ਜ਼ਿਆਦਾ ਖਿਆਲ ਰੱਖਣਾ ਹੈ।
ਯੁੱਧਵੀਰ ਉਸ ਕੁੱਤੇ ਨੂੰ ਬਾਹਰ ਖਿਡਾਉਣ ਲਈ ਲੈ ਕੇ ਜਾਂਦਾ ਹੈ। ਜਦੋਂ ਉਹ ਘਰ ਵਾਪਸ ਆਉਂਦਾ ਹੈ ਤਾਂ ਯੁੱਧਵੀਰ ਕਹਿੰਦਾ ਹੈ, ਮੰਮੀ ਜੀ, ਕੁੱਤੇ ਨੂੰ ਕੁਛ ਖਾਣ ਨੂੰ ਦੇ ਦਿਓ। ਤਾਂ ਮੰਮੀ ਕਹਿੰਦੇ ਹਨ, ਪੁੱਤ, ਜਿਹੜੀ ਚੀਜ਼ ਤੁਸੀਂ ਖਾਂਦੇ ਹੋ ਉਹੀ ਇਸ ਨੂੰ ਖਾਣ ਨੂੰ ਦੇ ਦਿਓ। ਯੁੱਧਵੀਰ ਨੇ ਕਿਹਾ, ਠੀਕ ਹੈ ਮੰਮੀ ਜੀ। ਯੁੱਧਵੀਰ ਉਸ ਕੁੱਤੇ ਨੂੰ ਠੰਡੀਆਂ ਬਾਹਰਲੀਆਂ ਚੀਜ਼ਾਂ ਲਿਆ ਕੇ ਦਿੰਦਾ ਹੈ ਅਤੇ ਉਸ ਨੂੰ ਪੀਣ ਨੂੰ ਦਿੰਦਾ ਹੈ, ਜਿਸ ਨਾਲ ਪੀਣ ਨਾਲ ਕੁੱਤਾ ਬਿਮਾਰ ਹੋ ਜਾਂਦਾ ਹੈ। ਯੁੱਧਵੀਰ ਆਪਣੇ ਮੰਮੀ ਪਾਪਾ ਕੋਲ ਗਿਆ, ਮੰਮੀ ਜੀ, ਆਪਣਾ ਕੁੱਤਾ ਬਿਮਾਰ ਹੋ ਗਿਆ ਹੈ। ਯੁੱਧਵੀਰ ਦੇ ਮੰਮੀ ਪਾਪਾ ਨੇ ਡਾਕਟਰ ਨੂੰ ਸੱਦਿਆ। ਡਾਕਟਰ ਨੇ ਯੁੱਧਵੀਰ ਨੂੰ ਕਿਹਾ, ਬੇਟਾ ਜੀ, ਇਹ ਬਾਹਰਲੀਆਂ ਚੀਜ਼ਾਂ ਖਾਣ ਨਾਲ ਬਿਮਾਰ ਹੋ ਗਿਆ ਹੈ। ਇਸ ਨੂੰ ਖਾਣ ਲਈ ਘਰ ਦੀ ਰੋਟੀ, ਪੀਣ ਲਈ ਦੁੱਧ ਦਿਓ ਅਤੇ ਇਹ ਠੀਕ ਹੋ ਜਾਵੇਗਾ। ਯੁੱਧਵੀਰ ਨੇ ਕਿਹਾ, ਠੀਕ ਹੈ ਜੀ। ਫਿਰ ਯੁੱਧਵੀਰ ਨੇ ਦੀ ਮੰਮੀ ਨੇ ਕਿਹਾ, ਪੁੱਤ ਦੇਖ, ਜਿਵੇਂ ਤੂੰ ਬਾਹਰਲੀਆਂ ਚੀਜ਼ਾਂ ਖਾਂਦਾ ਹੈ ਤਾਂ ਤੇਰੀ ਵੀ ਸਿਹਤ ਵਿਗੜ ਜਾਵੇਗੀ। ਇਸ ਲਈ ਤੂੰ ਵੀ ਘਰ ਦਾ ਬਣਿਆ ਹੀ ਖਾਣਾ ਖਾਇਆ ਕਰ, ਤਾਂ ਜੋ ਤੇਰੀ ਸਿਹਤ ਠੀਕ ਹੋ ਠੀਕ ਰਹੇ। ਘਰ ਦਾ ਖਾਣਾ ਹੀ ਸਿਹਤ ਲਈ ਬਹੁਤ ਜ਼ਰੂਰੀ ਹੁੰਦਾ ਹੈ। ਘਰ ਦਾ ਖਾਣਾ ਖਾਣਾ ਸਿਹਤ ਲਈ ਸ ਤੰਦਰੁਸਤ ਰਹਿੰਦਾ ਹੈ। ਇਸ ਤੋਂ ਬਾਅਦ ਯੁੱਧਵੀਰ ਘਰ ਦਾ ਬਣਿਆ ਹੀ ਖਾਣਾ ਖਾਣ ਲੱਗਾ ਅਤੇ ਉਹ ਕੁੱਤੇ ਨੂੰ ਵੀ ਘਰ ਦਾ ਹੀ ਬਣਿਆ ਖਾਣਾ ਦੇਣ ਲੱਗਾ। ਉਹ ਆਪਣੀ ਮੰਮੀ ਅਤੇ ਪਾਪਾ ਦਾ ਕਹਿਣਾ ਮੰਨਣ ਲੱਗਿਆ। ਧੰਨਵਾਦ ਜੀ।